ਆਸਟ੍ਰੇਲੀਆ ਵਿੱਚ ਸਟੂਡੈਂਟਸ ਨੂੰ ਲਾਲਚ ਦੇ ਕੇ ਉਹਨਾਂ ਦੀ ਤਸਕਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਹਾਲ ਹੀ ਵਿੱਚ ਆਸਟ੍ਰੇਲੀਆਈ ਸੰਘੀ ਪੁਲਿਸ ਨੇ ਇੱਕ ਔਰਤ ਨੂੰ ਮਨੁੱਖੀ ਤਸਕਰੀ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤਾ, ਜਿਸ ਤੇ ਕਥਿਤ ਤੌਰ ਤੇ ਪਾਪੂਆ ਨਿਊ ਗਿਨੀ ਦੇ ਸਟੂਡੈਂਟਸ ਨੂੰ ਜਾਅਲੀ ਸਕਾਲਰਸ਼ਿਪ ਦੇ ਕੇ ਆਸਟ੍ਰੇਲੀਆ ਲਿਆਉਣ ਅਤੇ ਫਿਰ ਉਹਨਾਂ ਦਾ ਸ਼ੋਸ਼ਣ ਕਰਨ ਦਾ ਇਲਜ਼ਾਮ ਹੈ। AFP ਨੇ ਦੱਸਿਆ ਕਿ 56 ਸਾਲਾ ਔਰਤ, ਜੋ ਕਿ ਆਸਟ੍ਰੇਲੀਆ ਤੇ ਨਾਈਜੀਰੀਆ ਦੀ ਦੋਹਰੀ ਨਾਗਰਿਕਤਾ ਰੱਖਦੀ ਹੈ, ਉਸ ਨੂੰ ਬੁੱਧਵਾਰ ਨੂੰ PNG ਤੋਂ ਇੱਕ ਫਲਾਈਟ ਤੇ ਬ੍ਰਿਸਬੇਨ ਹਵਾਈ ਅੱਡੇ ਤੇ ਪਹੁੰਚਣ ਤੇ ਗ੍ਰਿਫਤਾਰ ਕੀਤਾ ਗਿਆ। ਉਸ ਤੇ 31 ਅਪਰਾਧਾਂ ਦੇ ਦੋਸ਼ ਲਗਾਏ ਗਏ ਨੇ, ਜਿਨ੍ਹਾਂ ਵਿੱਚ ਵਿਅਕਤੀਆਂ ਦੀ ਤਸਕਰੀ ਦੇ 4 ਦੋਸ਼, ਮਜ਼ਦੂਰੀ ਜਾਂ ਸੇਵਾਵਾਂ ਲਈ ਧੋਖੇਬਾਜ਼ ਭਰਤੀ ਤੇ 14 ਇਲਜ਼ਾਮ ਅਤੇ ਅਜਿਹੇ ਵਿਵਹਾਰ ਵਿੱਚ ਸ਼ਾਮਲ ਹੋਣ ਤੇ 13 ਇਲਜ਼ਾਮ ਸ਼ਾਮਲ ਨੇ, ਜਿਸ ਕਾਰਨ ਇੱਕ ਵਿਅਕਤੀ ਕਰਜ਼ੇ ਵਿੱਚ ਫਸ ਜਾਂਦਾ ਹੈ। ਇਸ ਸੰਬੰਧੀ ਆਸਟ੍ਰੇਲੀਆਈ ਸੰਘੀ ਅਧਿਕਾਰੀਆਂ ਨੇ ਜੁਲਾਈ 2022 ਵਿੱਚ ਇੱਕ ਜਾਂਚ ਸ਼ੁਰੂ ਕੀਤੀ, ਜਦ ਉਸ ਦੀ ਮਨੁੱਖੀ ਤਸਕਰੀ ਟੀਮ ਨੂੰ ਕੁਈਨਜ਼ਲੈਂਡ ਰਾਜ ਵਿੱਚ ਪੁਲਿਸ ਤੋਂ PNG ਨਾਗਰਿਕਾਂ ਦੇ ਇੱਕ ਸਮੂਹ ਬਾਰੇ ਜਾਣਕਾਰੀ ਮਿਲੀ, ਜੋ ਪੜ੍ਹਾਈ ਕਰਨ ਲਈ ਆਸਟ੍ਰੇਲੀਆ ਚਲੇ ਗਏ ਸਨ, ਪਰ ਇਸ ਦੀ ਬਜਾਏ ਖੇਤਾਂ ਵਿੱਚ ਕੰਮ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। AFP ਨੇ ਇਲਜ਼ਾਮ ਲਗਾਇਆ ਕਿ ਮਾਰਚ 2021 ਅਤੇ ਜੁਲਾਈ 2023 ਵਿਚਕਾਰ ਔਰਤ 15 PNG ਨਾਗਰਿਕਾਂ ਨੂੰ ਪੂਰੀ ਵਿੱਦਿਅਕ ਸਕਾਲਰਸ਼ਿਪ ਦੇ ਵਾਅਦੇ ਤੇ ਆਸਟ੍ਰੇਲੀਆ ਲੈ ਕੇ ਆਈ। ਆਸਟ੍ਰੇਲੀਆ ਪਹੁੰਚਣ ਤੋਂ ਥੋੜ੍ਹੀ ਦੇਰ ਪਹਿਲਾਂ ਜਾਂ ਬਾਅਦ ਵਿੱਚ ਸਟੂਡੈਂਟਸ ਨੂੰ ਕਾਨੂੰਨੀ ਦਸਤਾਵੇਜ਼ ਤੇ ਦਸਤਖਤ ਕਰਨ ਲਈ ਮਜਬੂਰ ਕੀਤਾ ਗਿਆ, ਜੋ ਔਰਤ ਨੂੰ ਟਿਊਸ਼ਨ, ਹਵਾਈ ਕਿਰਾਏ, ਵੀਜ਼ਾ, ਬੀਮਾ ਅਤੇ ਕਾਨੂੰਨੀ ਫੀਸਾਂ ਨਾਲ ਜੁੜੇ ਖਰਚਿਆਂ ਦਾ ਭੁਗਤਾਨ ਕਰਨ ਲਈ ਸਹਿਮਤ ਸਨ, ਜਿਸ ਨਾਲ ਉਹ ਕਰਜ਼ੇ ਵਿੱਚ ਡੁੱਬ ਗਏ। ਔਰਤ ਨੇ ਕਥਿਤ ਤੌਰ ਤੇ ਫਿਰ PNG ਨਾਗਰਿਕਾਂ ਨੂੰ ਕੁਈਨਜ਼ਲੈਂਡ ਦੇ ਖੇਤਾਂ ਵਿੱਚ ਕੰਮ ਕਰਨ ਲਈ ਮਜਬੂਰ ਕੀਤਾ ਤੇ ਉਹਨਾਂ ਦੇ ਕਰਜ਼ਾ ਚੁਕਾਉਣ ਲਈ ਉਹਨਾਂ ਦੀਆਂ ਤਨਖਾਹਾਂ ਰੋਕ ਲਈਆਂ। ਜੇਕਰ ਉਹ ਦੋਸ਼ੀ ਪਾਈ ਜਾਂਦੀ ਹੈ ਤਾਂ ਉਸ ਨੂੰ ਮਨੁੱਖੀ ਤਸਕਰੀ ਦੇ ਹਰੇਕ ਦੋਸ਼ ਲਈ ਵੱਧ ਤੋਂ ਵੱਧ 12 ਸਾਲ ਦੀ ਕੈਦ, ਧੋਖੇਬਾਜ਼ ਭਰਤੀ ਦੇ ਹਰੇਕ ਇਲਜ਼ਾਮ ਲਈ 7 ਸਾਲ ਅਤੇ ਕਿਸੇ ਵਿਅਕਤੀ ਨੂੰ ਕਰਜ਼ੇ ਦੇ ਫਸਾਉਣ ਦੇ ਹਰੇਕ ਇਲਜ਼ਾਮ ਲਈ 4 ਸਾਲ ਦੀ ਸਜ਼ਾ ਹੋ ਸਕਦੀ ਹੈ।